ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖੁੱਡੇ ਤੋਂ ਸੰਗਤ ਪਹੁੰਚੀ ਹੈ ਜੀ guruduwarashrichamkaursahib ਦੇ ਦਰਸ਼ਨਾਂ ਨੂੰ। ਯਾਤਰਾ ਫਤਿਹਗੜ੍ਹ ਸਾਹਿਬ ਦੀ ਹੋ ਰਹੀ ਹੈ ਜੀ। ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ,
ਅੰਮ੍ਰਿਤ
ਵਾਹਿਗੁਰੂ, ਵਾਹਿਗੁਰੂ।
ਇੱਕ ਅਰਦਾਸ ਪਾਠ
ਕੀਰਤ ਕੀ,
ਇੱਕ ਅਰਦਾਸ ਪਾਠ ਕੀਰਤ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ ਰਾਖੋ ਸਰਣਾਈ। ਚਰਨ ਗੁਰ ਮੀਠੇ ਮਾਈ ਚਰਨ ਗੁਰ ਮਾਈ ਪਰਮੇਸ਼ਰ ਵੱਡੇ ਭਾਗ ਦੇਵੈ ਪਰਮੇਸ਼ਰ ਕੋਟ ਭਲਾ ਦਰਸ਼ਨ ਗੁਰ ਕੀ ਮਾਈ ਚਰਨ ਗੁਰ ਗੁਰ ਮੀਠੇ ਮਾਈ ਚਰਨ ਗੁਰ ਮੀਠੇ ਮਾਈ ਚਰਨ ਗੁਰ।
ਵਾਹਿਗੁਰੂ ਸਾਹਿਬ ਜੀ। ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਦੇ ਦਰਸ਼ਨਾਂ ਨੂੰ ਪਹੁੰਚੀ ਆ ਜੀ ਸੰਗਤ ਪਿੰਡ ਖੁੱਡੇ ਤੋਂ। ਚਮਕੌਰ ਸਾਹਿਬ ਦੇ ਦਰਸ਼ਨ ਕਰਕੇ ਜਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਗੜੀ ਸਾਹਿਬ। ਕੱਚੀ ਗੜੀ ਸਾਹਿਬ, ਚਮਕੌਰ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ।
ਅਨੰਦਪੁਰ ਸਾਹਿਬ ਜਾਣਾ ਚਾਹੀਦਾ ਹੈਗਾ, ਉਹ ਆਏ ਸੀਗੇ ਇੱਥੇ ਫਤਿਹਗੜ੍ਹ ਸਾਹਿਬ।
ਹਾਂ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ, ਚਮਕੌਰ ਸਾਹਿਬ। ਧੁੰਦ ਪਈ ਆ।
ਚਲੋ।
ਪਾਵਰ ਬੈਂਕ ਆਹ ਦੀਦੀ ਤੋਂ ਹੈਗਾ ਆ।
ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ, ਸ਼੍ਰੀ ਚਮਕੌਰ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਲੈ ਕਰ ਦੋ ਕਰ ਲਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਰੋ ਕਿਰਪਾ। ਸੱਚੇ ਪਾਤਸ਼ਾਹ ਜੀ ਕਰੋ। ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ। ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਚਮਕੌਰ ਸਾਹਿਬ। ਸੰਗਤ ਪਹੁੰਚੀ ਹੈ ਜੀ।
ਧੁੰਦ ਹੀ ਬੜੀ ਪੈਂਦੀ ਆ। ਵਾਹਿਗੁਰੂ ਸਾਹਿਬ ਜੀ, ਉਹ ਗੁਰਦੁਆਰਾ ਕੱਚੀ ਗੜੀ ਸਾਹਿਬ, ਸੰਗਤ ਦਰਸ਼ਨ ਕਰ ਰਹੀ ਹੈ ਜੀ।
ਜੀਵਨ ਸਿੰਘ ਜੀ, ਉਹਨਾਂ ਦੀ ਵੱਡੀ ਕੁਰਬਾਨੀ ਹੈ, ਪੂਰਾ ਪਰਿਵਾਰ ਸ਼ਹੀਦ ਕਰਵਾਇਆ, ਆਪਣੀ ਸ਼ਹੀਦੀ ਲਈ ਗੜ੍ਹੀ 'ਚ ਡਟੇ ਹੋਏ ਨੇ, ਤੂੰ ਉਹਨਾਂ ਦਾ ਸੰਸਕਾਰ ਇਕੱਲਿਆਂ ਦਾ ਕਰਨਾ, ਜਿਸ ਜਗ੍ਹਾ ਤੇ ਹੋਣਗੇ ਕਰ ਦੇਣਾ। ਇਹਨਾਂ ਬਚਨ ਕਰਕੇ ਗੁਰੂ ਸਾਹਿਬ ਮਾਛੀਵਾੜਾ ਰਵਾਨਾ ਹੋਏ ਨੇ। 9 ਪੋਹ ਦੀ ਸਵੇਰ ਅੰਤ ਕੇਲਾ ਗੜ੍ਹ ਮੇ ਬੰਦੂਕੀ ਪ੍ਰਵੀਨ ਜੀਵਨ ਸਿੰਘ ਰੰਗਰੇਟੜੋ ਜੂਝ ਗਿਓ ਸੰਗਨੀਰ ਵਜ਼ੀਦਾ ਪ੍ਰਸੰਨ ਪਿਓ ਲਿਓ ਮਾਰ ਗੋਬਿੰਦ ਦਿੱਲੀ ਢਾਇਓ ਸ਼ੀਸ਼ ਰਾ ਖੁਸ਼ੀ ਕਰਨ ਲੱਗੇ। ਮਸਤਾਨ ਦਾ ਵਜ਼ੀਰ ਖਾਨ ਇਸ ਗੜ੍ਹੀ ਤੇ ਕਾਬਜ਼ ਹੋ ਜਾਂਦਾ। ਬਾਬਾ ਜੀਵਨ ਸਿੰਘ ਜੀ ਨੂੰ ਸ਼ਹੀਦ ਕਰਕੇ ਸਮਝਦਾ ਮੈਂ ਗੁਰੂ ਸਾਹਿਬ ਨੂੰ ਮਾਰ ਲਿਆ। ਕਲਗੀ ਲੱਗਿਆ ਸ਼ੀਸ਼ ਕੱਟ ਕੇ ਦਿੱਲੀ ਨੂੰ ਦੌੜਦਾ ਹੈ। ਔਰੰਗਜ਼ੇਬ ਦੀ ਕਚਹਿਰੀ ਜਦੋਂ ਪਹੁੰਚਦਾ, ਉੱਥੇ ਜਾ ਕੇ ਸ਼ਨਾਖਤ ਕੀਤੀ ਜਾਂਦੀ ਹੈ, ਸ਼ੀਸ਼ ਪਹਿਚਾਣਿਆ ਜਾਂਦਾ। ਉਹ ਕਹਿੰਦੇ ਸ਼ੀਸ਼ ਗੁਰੂ ਸਾਹਿਬ ਦਾ ਨਹੀਂ, ਇਹ ਤਾਂ ਉਹਨਾਂ ਦੇ ਸਿੱਖ ਜਰਨੈਲ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ। ਇਸ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਨੇ ਇਸ ਬੁਰਜ ਵਿੱਚ ਸ਼ਹਾਦਤ ਦਿੱਤੀ ਤੇ ਆਪਣੇ ਆਪ ਨੂੰ, ਪਰਿਵਾਰ ਨੂੰ 11ਵੇਂ ਤਨ ਨੂੰ ਗੁਰੂ ਤੋਂ ਨਿਛਾਵਰ ਕੀਤਾ, ਕੌਮ ਤੋਂ ਨਿਛਾਵਰ ਕੀਤਾ।
ਗੁਰਦੁਆਰਾ ਸਾਹਿਬ ਪਹੁੰਚੇ ਹਾਂ ਜੀ ਭਾਈ ਜੀਵਨ ਸਿੰਘ ਜੀ,
ਤੇ ਮਾਤਾ ਸਾਹਿਬ ਕੌਰ ਜੀ ਨੇ ਕੁਝ ਬੱਚੇ ਫੌਜਾਂ ਚਲੇ ਗਈਆਂ।
ਭਾਈ ਜੈਤਾ ਜੀ ਦੇ।
ਬਾਬਾ ਜੀ ਨੇ ਕੇਵਲ ਘਰ ਦਾ ਸੰਸਕਾਰ ਇਸ ਬੁਰਜ ਵਿੱਚ ਕੀਤਾ ਹੈ। 38 ਸਿੰਘ ਦੋ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਗੁਰਦੁਆਰਾ ਕਤਲਗੜ੍ਹ ਸਾਹਿਬ ਵਾਲੇ ਸਥਾਨ ਤੇ ਕੀਤਾ ਹੈ। ਇਸ ਗੁਰੂ ਘਰ ਦੀ ਵੱਡੀ ਮਹਾਨਤਾ ਭਾਈ, ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਅਰਦਾਸ ਬੇਨਤੀ ਕਰਦੀਆਂ ਨੇ, ਉਹਨਾਂ ਦੇ ਕਾਰਜ ਮਨੋਕਾਮਨਾਵਾਂ ਗੁਰੂ ਸਾਹਿਬ ਪੂਰਨ ਕਰਦੇ ਨੇ। ਵੱਡੇ ਕਾਰਜ ਲਈ ਪੰਜ ਐਤਵਾਰ ਚੌਕ ਤੇ ਸੰਗਤ ਇੱਥੇ ਭਰਦੀ ਹੈ। ਸੋ ਸਾਧ ਸੰਗਤ ਨੂੰ ਬੇਨਤੀ ਹੈ ਭਾਈ, ਇਹ ਗੁਰੂ ਘਰ ਦੇ ਸੇਵਾਦਾਰ ਸਾਡੇ ਬਾਹਰ ਉਗਰਾਹੀਆਂ ਲਈ ਪਿੰਡਾਂ 'ਚ ਨਹੀਂ ਜਾਂਦੇ, ਇੱਥੇ ਸੰਗਤ ਜਿਉਂਦੀ, ਉਹਨਾਂ ਨੂੰ ਬੇਨਤੀ ਕਰਦੇ ਹਾਂ। ਬਾਬਾ ਧਰਮ ਸਿੰਘ ਜੀ ਖਾਲਸਾ ਕਾਰ ਸੇਵਾ ਵਾਲੇ ਇਸ ਗੁਰੂ ਘਰ ਦੀ ਕਾਰ ਸੇਵਾ ਕਰਦੇ ਨੇ। ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਇਹ ਸੰਗਤ ਦੇ ਸਹਿਯੋਗ ਨਾਲ ਸੱਤ ਮੰਜ਼ਿਲਾ ਇਮਾਰਤ ਬਣੀ ਹੈ, ਲੰਗਰ ਹਾਲ ਦੀ ਇਮਾਰਤ ਬਣੀ ਹੈ। ਆਪਣੀ ਕਮਾਈ 'ਚ ਜਿੰਨੀ ਕਿਸੇ ਦੀ ਸ਼ਰਧਾ ਭਾਈ ਤਿਲ ਫੁੱਲ ਕਾਰ ਸੇਵਾ 'ਚ ਪਾ ਕੇ ਆਪਣੀ ਯਾਤਰਾ ਸਫਲ ਕਰੋ। ਇਤਿਹਾਸ ਸੁਣਾਉਂਦਿਆਂ ਗਲਤੀ ਭੁੱਲ ਚੁੱਕ ਲਈ ਮਾਫੀ, ਪ੍ਰਸ਼ਾਦ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ।
ਲੱਗੇ ਹੋਇਆ ਇਹ ਹੁਣ ਬਾਅਦ ਚੋਂ ਕਰੇਗਾ। ਉਹ ਦੇਖ ਲਓ, ਫੋਟੋ 'ਚ ਬਣੀ ਹੋਈ ਹੈ। ਹਾਂਜੀ, ਪੁਰਾਤਨ ਕੱਚੀ ਕੱਚੀ ਹੈ ਜੀ, ਇਹ ਚੂਨੇ ਦੀ ਇੱਟ 'ਚ ਬਣੀ ਹੋਈ ਹੈ, ਚੂਨੇ ਨਾਲ। ਬਾਬਾ ਜੀ ਮਿਹਨਤ ਮਾਇਆ ਅਰਦਾਸ ਕਰਾਉਂਦੇ ਨੇ, ਸਤਿਗੁਰੂ ਮਿਹਰ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ। ਹੋਰ ਵੀਰ ਜੀ ਮਿਹਨਤ ਮਾਇਆ, ਸਤਿਗੁਰੂ ਸਭਨਾਂ ਦੀ ਹਾਜ਼ਰੀ ਤੇ ਫੁੱਲ ਭੇਟਾਵਾਂ ਪ੍ਰਵਾਨ ਕਰਨ, ਤਰੱਕੀਆਂ ਬਖਸ਼ਿਸ਼ ਕਰਨ। ਜਿਹਨਾਂ ਖਜ਼ਾਨੇ 'ਚ ਮਾਇਆ ਆਈ ਹੈ ਕਾਰ ਸੇਵਾ ਲਈ ਭਾਈ ਬੇਨਤੀ ਹੈ ਸਾਧ ਸੰਗਤ ਨੂੰ, ਆਪਣੇ ਤਿਲ ਫੁੱਲ ਜਿੰਨੀ ਵੀ ਸੇਵਾ ਭਾਈ ਕਰ ਸਕਦੇ ਹੋ ਕਾਰ ਸੇਵਾ 'ਚ ਆਪਣੀ ਸੇਵਾ ਸਤਿਗੁਰੂ ਮਿਹਰ ਕਰਨ। ਮਾਤਾ ਜੀ 100 ਲੱਖ ਦਾ ਬੜੇ। ਇਹ ਕੱਚੀ ਗੜੀ ਦੇ ਨਾਲ ਦੀ ਹੈ ਜੀ। ਇਹ ਗੁਰੂ ਸਾਹਿਬ ਸਿੰਘਾਂ ਨੇ ਇਸ ਖੂਹੀ 'ਚੋਂ ਜਲ ਛਕਿਆ, ਪਵਿੱਤਰ ਕੀਤਾ, ਚਰਨ ਛੋਹ ਪ੍ਰਾਪਤ ਹੈ ਸਤਿਗੁਰਾਂ ਦੀ। ਹੈਂ? ਬੱਚਾ ਕੀ ਨਾਂ ਜੀ? ਅਰਮਾਨ ਸਿੰਘ ਦੀ ਅਰਦਾਸ ਬੇਨਤੀ ਕਰਵਾਉਂਦੇ ਹੋ, ਸਤਿਗੁਰੂ ਮਿਹਰ ਕਰਨ ਪਰਿਵਾਰ ਨੂੰ। ਪਾਵਨ ਸਥਾਨ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦਾ ਭਾਈ ਸ਼ਹੀਦੀ ਸਥਾਨ ਹੈ।
ਇਹ ਪੁਰਾਤਨ ਸ਼ਸਤਰ ਹੈ ਜੀ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦੇ।
ਸਾਧ ਸੰਗਤ ਜੀ, ਸੰਗਤ ਦੇ ਸਹਿਯੋਗ ਨਾਲ ਭਾਈ ਇਹ ਕਾਰਜ
ਸਿੰਘ ਸੈਫ ਚੈੱਕ ਕਰਾ, ਸੈਫ ਆ ਪੁਰਾਤਨ ਸੈਫ ਆ, ਇਹ ਦੇਖ ਲੈ ਦੋਹਰੀ ਆ। ਨਹੀਂ, ਦੋਹਰੀ ਆ, ਦੋਹਰੀ ਆ, ਦੇਖ ਲੈ ਸਾਡੇ ਨਾਲੋਂ।
ਪੂਰਨ ਹੁੰਦੇ ਨੇ। ਭਾਈ ਬਾਬਾ ਧਰਮ ਸਿੰਘ ਜੀ ਕਾਰ ਸੇਵਾ ਵਾਲੇ ਇਸ ਗੁਰੂ ਘਰ ਦੀ ਭਾਈ ਕਾਰ ਸੇਵਾ ਕਰਦੇ ਨੇ।
ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦੇ ਸ਼ਸਤਰ।
ਜਿੰਨੀ ਕੁ ਮਾਇਆ ਆਉਂਦੀ ਉਹਨੇ ਕੁ ਭਾਈ ਕਾਰਜ ਹੋ ਜਾਂਦੇ ਨੇ। ਸੰਗਤ ਨੂੰ ਬੇਨਤੀ ਹੈ ਭਾਈ ਆਪਣੀ ਕਮਾਈ ਚ।